ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਹੁਨ ਨੰਗਵਾਵੈ ਰਾਉ ਜੋ ਕਿਛ ਕਰੇ ਸੋ ਆਪੇ ਸੁਆਮੀ ਹਰ ਆਪੇ ਕਾਰ ਖਮਾਵੈ ਹਰ ਆਪੇ ਹੀ ਮਨ ਤੀਵੈ ਸੁਆਮੀ ਹਰਿਆਪੀ ਬੋਲ ਮੁਲਾਵੇ ਹਰਿਆਪੀ ਪੰਜ ਤਤ ਵਿਣਖਾਰਾ ਵਿੱਚ ਤਤ ਪੰਜ ਆਪਾ ਪਵੈ ਜਨ ਨਾਨਕ ਤਤ ਗੁਰ ਮਿਲੇ ਆਪੇ ਹਰਿਆਪੀ ਚਗਰ ਚੁਕਾਵੇ ਆਪੇ ਪੰਜ ਤਤ ਵਿਸਥਾਰਾ ਵਿੱਚ ਧਰ ਤੂ ਪੰਜ ਆਪ ਪਾਵੈ ਜਨ ਨਾਨਕ ਸਤ ਗੁਰ ਮਿਲਿ ਆਪੇ ਅਰੇ ਆਪੇ ਤਸਰ ਚੁਕਾਵੈ ワイン、ルーティック、サン<タッ><タッ>